ਆਹ ਦੇਖੋ, ਤੇ ਜੇ ਕੋਈ ਤੁਹਾਨੂੰ ਕਹੇ ਨਾ ਵੀ ਆਜੋ ਟਿੱਬਿਆਂ ਦੀ ਸੈਰ ਕਰਾਉਣਾ, ਤੇ ਤੁਸੀਂ ਕਹੋ ਵੀ ਅਸੀਂ ਰਹਿੰਦੇ ਆਂਗੇ ਸ਼ਹਿਰ 'ਚ ਤੇ ਅਸੀਂ ਘੁੰਮ ਫਿਰ ਆਵਾਂਗੇ, ਤੇ ਘੁੰਮਿਆ ਫਿਰ ਜਾਣਾ।
ਲੇਹਾ ਵੀਰੇ। ਆ ਓਏ ਹਰਦੀਪ, ਲੇਹਾ ਹੀ ਹੈ ਇਹ।
ਆਪਾਂ ਐਕਸ਼ਨ ਵੀ ਹਾਂ ਸ਼ੁਰੂ ਕਰਿਆ ਕਰਾਂਗੇ। ਆਹ ਮਾਰਤੇ ਯਾਰ ਤੂੰ
ਲੇਹਾ।
ਹੈਂ, ਲੇਹਾ ਕਿੱਥੇ ਲੱਗਿਆ?
ਲੇਹਾ। ਲੇਹਾ।
ਇਹ ਲੇਹਾ ਹੈ।
ਉਹ ਲੱਗਿਆ
ਉਹ ਲੇਹਾ।
ਉਹ ਯਾਰ ਇੰਨੇ ਬੰਦੇ ਕਹੀ ਜਾਂਦੇ ਲੇਹਾ, ਤੂੰ ਕਹਿੰਦਾ ਲੱਗਿਆ, ਫੇਰ ਉਹੀ ਗੱਲ ਹੈ।
ਉਹੀ ਆ ਕਿ ਸਾਡੇ ਖੇਤ ਆ, ਉਹ ਟਿੱਬੇ ਦਿਖਾਵਾਂਗੇ ਤੁਹਾਨੂੰ, ਟਿੱਬੇ ਦਿਖਾਵਾਂਗੇ।
ਆਹ ਕੀ ਹੋਇਆ, ਤੂੰ ਲੀੜੇ ਹੀ ਲਾਈ ਜਾਂਦਾ।
ਉਹ ਤੇਰੀ ਆ-
ਇਹ ਆ ਗਏ।
ਪਿੱਛੇ ਹੀ ਲੱਗਿਆ ਭੈੜਾ ਆ ਗਏ।
ਓਏ ਇਹਦਾ ਬੈਠਾ ਵੀ ਨਹੀਂ ਜਾਂਦਾ। ਤੇ ਜੇ ਕੋਈ ਤੁਹਾਨੂੰ ਕਹੇ ਨਾ ਵੀ ਆਜੋ ਟਿੱਬਿਆਂ ਦੀ ਸੈਰ ਕਰਾਉਣਾ, ਤੇ ਤੁਸੀਂ ਕਹੋ ਵੀ ਅਸੀਂ ਰਹਿੰਦੇ ਆਂਗੇ ਸ਼ਹਿਰ 'ਚ ਤੇ ਅਸੀਂ ਘੁੰਮ ਫਿਰ ਆਵਾਂਗੇ, ਤੇ ਜੀਨ ਦੀ ਪੈਂਟ ਪਾ ਕੇ ਆਇਓ ਮੋਟੀ,
ਲੇਹਾ ਵੀਰੇ। ਆ ਓਏ ਹਰਦੀਪ, ਲੇਹਾ ਹੀ ਹੈ ਇਹ।
ਨਾ ਲੱਗਣਗੇ ਤਾਂ ਜੀਨ ਦੀ ਪੈਂਟ ਤੇ ਵੀ।
ਹਾਂ ਫਿਰ ਤੁਹਾਡੇ ਖੁੱਭਣੇ ਨਹੀਂ। ਤੇ ਆਹ ਜਿੱਥੋਂ ਜਿੱਥੋਂ ਦੀ ਲੱਗ ਗਏ ਤੇ ਉੱਥੋਂ ਤੁਰਿਆ ਵੀ ਨਹੀਂ ਜਾਣਾ ਤੇ ਬੈਠਿਆ ਵੀ ਨਹੀਂ ਜਾਣਾ।
ਇਹ ਬਾਈ ਤੈਨੂੰ ਲਾਉਣ ਦਾ ਇੱਕ ਤਰੀਕਾ ਦੱਸ ਦਿੰਦੇ ਆ।
ਹੂੰ
ਇਹ ਐ ਜਦੋਂ ਕੱਲਾ ਕੱਲਾ ਪੱਟੇਗਾ ਨਾ, ਇਹ ਫੇਰ ਨਹੀਂ ਪੱਟੀਦਾ।
ਹੂੰ
ਉਹ ਉੱਥੇ ਆਪਣੇ ਨਰਮਾ ਖੜਾ, ਉਹਦਾ ਇੱਕ ਫੁੱਟ ਚੱਕ ਲਿਆ
ਫੁੱਟ ਚੱਕ ਲਿਆ ਉਹਦਾ, ਹਾਂ।
ਅੱਛਾ,
ਤੇ ਉਹਦੀ ਰੂੰ ਨਾਲ ਬਸ ਐਂ ਕਰੀਏ, ਨਾਲ ਚੁੰਬੜ ਜਾਣਗੇ,
ਸਾਰੇ ਲੈ ਜਾਣਗੇ ਉਹ।
ਸਾਰੇ ਲੈਣਗੇ।
ਇੱਕ ਵੀ ਨਹੀਂ ਰਹਿੰਦਾ ਨਾ ਵਿੱਚ ਕੰਡਾ।
ਫੁੱਟ ਹੈਗਾ ਇਹਦੇ।
ਉੱਥੇ ਹੀ ਲੈ ਜਾ, ਇੱਥੇ ਮੰਜੇ ਤੇ ਰਹਿ ਜਾਣਗੇ।
ਚੱਲ ਕੋਈ ਨਾ, ਲਿਆ ਉੱਥੋਂ ਇੱਕ ਸਿੱਕਰੀ ਜੀ ਤੋੜ ਲਿਆ ਬਾਲੇ ਨਾ ਹੇਠ ਇੱਕ ਬਸ
ਇਹ ਬੂਟਾ ਤਾਂ ਕੱਲਾ ਲੇਹ ਲੇਹਾ ਲਾਉਣ ਖਾਤਰ ਹੀ ਆ।
ਆ ਤੋੜ ਲਿਆ ਇੱਕ ਬਸ।
ਆ ਤੋੜਦਾ ਵਾ।
ਇਹ ਖਿੜਿਆ ਵੀ ਤੇਰੇ ਕਰਕੇ ਹੀ ਹੈ।
ਹਾਂ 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 ਹਾਂ
ਕਿਉਂ ਮੰਨ ਗਿਆ?
ਮੰਨ ਗਏ ਜਾ। ਲਓ ਵੀ
ਹੁਣ ਇਹਨੂੰ ਸਾਰੇ ਨੂੰ ਕੱਢ ਲਾ ਵਿੱਚੋਂ।
ਹੁਣ ਲਾਉਣ ਦਾ ਤਰੀਕਾ ਦੱਸਦੇ ਆ, ਲਾਉਣ ਦਾ ਤਰੀਕਾ।
ਤਜਰਬਾ ਦਿਖਾਉਣਾ ਤੁਹਾਨੂੰ, ਲਾਉਣ ਦਾ ਤਰੀਕਾ ਦੱਸਦਾ ਤੁਹਾਨੂੰ। ਪਹਿ-
ਗੱਲ ਕਰਿਆ ਤੂੰ ਪਏ ਪਵਾਏ ਤੇ ਲਾਉਣੇ ਸੀ, ਪਹਿਲਾਂ
ਪਹਿਲਾਂ ਹੀ ਲਾ ਕੇ,
ਹੁਣ ਪਾਲਾ
ਕੁੜਤੇ ਦੇ ਲਾ ਲਾ,
ਪਹਿਲਾਂ ਹੀ ਲਾਇਆ ਸੀ ਤੇ ਹੁਣ ਲਾਉਣੇ ਆ।
ਐ ਸਿੱਧੇ ਹੀ ਮਾਰ ਦੇ ਉੱਤੇ, ਆਪੇ ਖਿੱਚੇ ਜਾਊ।
ਅਰੇ ਪਠਾਨ ਪਠਾਨ ਦਾ ਬੁਰਾ ਹਾਲ ਸੀ ਹੈ ਬਾਈ।
ਐ ਨਹੀਂ ਹੇਠਾਂ ਨੂੰ ਮਾਰ ਹੈ।
ਪਠਾਨ ਦਾ ਬੁਰਾ ਹਾਲ ਸੀ, ਹਰਦੀਪ ਪਠਾਨ ਦਾ।
ਹਾਂ, ਹੇਠਾਂ ਨੂੰ
ਹਾਂ, ਐ ਬਾਏ ਮਾਰੀ ਜਾਏ, ਸਾਰੇ ਇਕੱਠੇ ਹੀ ਲੈ ਜਾਣਗੇ।
ਦੇਖੀ ਵੀਡੀਓ ਚਲਾ ਫੋਟੋ ਹਰਦੀਪ।
ਹੈ
ਕਾਮਯਾਬ ਆ ਕੰਮ।
ਥੱਲੇ ਨੂੰ ਝਾੜ, ਥੱਲੇ ਨੂੰ ਝਾੜ ਇਹਨਾਂ ਨੂੰ। ਆ ਪਹਿਲਾਂ ਸਿੱਧਾ ਕਰ ਇਹਨੂੰ, ਹੁਣ ਝਾੜ।
ਉਰਾ ਮੇਰੇ ਕਨੀ, ਤੈਨੂੰ ਫੇਰ ਦੱਸਾਂ, ਫੇਰ ਵੀ ਐ ਐ ਕਿਉਂ ਕਰਦਾ ਤੂੰ?
ਡਰਦਾ ਹੈ ਜੀ।
ਉਰੇ ਆ ਮੇਰੇ ਕੋਲ। ਅਰੇ ਇਹਨੂੰ ਐ ਫੜ ਲਾ, ਫੜ ਲਿਆ ਨਾ ਕੁੜਤਾ, ਐ ਫੜ ਲਿਆ, ਇਹਨੂੰ ਐ ਮਾਰੀ ਬਸ ਆ, ਸਾਰੇ ਆਪੇ ਨਿਕਲੀ ਜਾਣਗੇ ਵਿੱਚੋਂ।
ਹੂੰ ਹੂੰ
ਆ ਨਿਕਲ ਗਏ ਵਿੱਚ ਸਾਰੇ,
ਇੱਧਰਲੀ ਸਾਈਡ
ਥੱਲੇ ਰਹਿ ਗਿਆ, ਥੱਲੇ ਬਈ ਕਿਹਦੇ।
ਜਿਹੜਾ ਥੱਲੇ ਰਹਿ ਗਿਆ ਉਹ ਵੀ ਨਿਕਲ ਜਾਣਗੇ, ਤੇ ਉਹ ਥੱਲੇ ਦੂਜੇ ਪਾਸੋਂ ਨਿਕਲਣਗੇ।
ਆਏ ਆ ਨਰਮੇ ਦੇ ਫਾਇਦੇ।
ਐਵੇਂ ਨਹੀਂ ਕਹਿੰਦੇ cottenisimportant।
ਹਾਂ, cottenisimportant। ਤਾਂ ਹੀ ਇਹ ਲੋਕਾਂ ਤੋਂ
ਹੋਰ ਇੱਧਰ ਦੇਖ, ਜੇ ਹੋਰ ਰਹਿ ਗਏ
ਬਿਲਾ।
ਤਾਂ ਹੀ ਲੋਕਾਂ ਤੋਂ ਦੂਰ ਕੀਤੀ ਜਾ ਰਹੀ।
ਇਹਦੇ ਹੇਠਾਂ ਰਹਿ ਗਏ, ਫਿਰ ਤੇਰੇ ਖੁੱਭਣਗੇ।
ਤੇਰੀ ਪਿੱਠ ਤੇ ਵੀ ਰਹਿ ਗਏ, ਪਿੱਠ ਤੇ।
ਤੂੰ ਉਹਦੇ ਤੋਂ ਲਾ ਲਾ, ਇਹਦੇ ਤੋਂ ਫਿਰ ਦੇਖ।
ਵਿੱਚੇ ਮਾਰ ਦਿਆ ਹੀ ਨਹੀਂ ਮੈਂ ਸਾਡੇ ਕੋਲ।
ਉਹ ਮੈਂ ਦੀ ਪੈ ਗਿਆ ਸਾਰੀ ਜਮ ਉਹੀ ਕਰੀ ਬੈਠਾ। ਤੈਨੂੰ ਕਿਤੇ ਕ- ਲਟਾ ਕੇ ਨਹੀਂ ਲਏ ਉੱਥੇ?
ਰਾਮ ਪਿਆਰੀ ਵਾਲੇ ਸਾਹ। ਓਏ ਇਹਦਾ ਨਾਂ ਲਿਖਿਆ।
ਇਹ ਕੀ ਹੋ ਰਿਹਾ ਜੀ ਨਰਮੇ ਦੇ ਫੁੱਟਾਂ ਨਾਲ?
ਇਹ ਬਾਈ ਨਾ ਅੱਜ ਵੜ ਗਿਆ ਲੇਹੇ 'ਚ।
ਅੱਛਾ ਜੀ।
ਇਹਨੂੰ ਪੁੱਠ ਕੰਡਾ ਵੀ ਕਹਿ ਜਾਂਦੇ, ਇਹ ਗਿਆ ਲੱਗ ਚੁੰਬੜ ਗਿਆ ਇਹਨੂੰ ਤੇ ਹੁਣ ਲੈਂਦਾ ਨਹੀਂ, ਤੇ ਇਹਨੂੰ ਹਜੇ ਪਤਾ ਘੱਟ ਹੈ ਵੀ ਲਹੂ ਕਿਵੇਂ। ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ ਐਂ ਲਾ ਇਹਨੂੰ।
ਲਾਉਣ ਦਾ ਸਹੀ ਤਰੀਕਾ ਹੈ।
ਇਹ ਲਈ ਸਹੀ ਤਰੀਕਾ ਲਾਉਣ ਦਾ ਇਹੀ ਹੈ।
ਇਹ ਨਰਮੇ ਦਾ ਫੁੱਟ ਆ?
ਹਾਂ, ਇਹ ਨਰਮੇ, ਇਹ ਰੂੰ ਨਾਲ ਹੀ ਰਹਿੰਦਾ।
ਅੱਛਾ, ਲੂ ਰੂੰ ਨਾਲ ਲੈ ਜਾਂਦਾ ਇਹ।
ਹਾਂ, ਫਿਰ ਇਹਦੇ ਵਿੱਚ ਆ ਕੰਡੇ ਜੇ ਰਹਿੰਦੇ ਨਹੀਂ ਹੈਗੇ, ਸਾਰੇ ਖਿੱਚ ਲੈਂਦੀ ਹੈ ਰੂੰ।
ਇਹ ਲੇ ਇਹ ਲੇਹਾ ਜਿਹੜਾ ਹੁੰਦਾ ਟਿੱਬਿਆਂ ਤੇ ਮਿੱਤਰੋ, ਉਹ ਲਾਉਣ ਦਾ ਤਰੀਕਾ ਤੇ ਕਾਮਯਾਬ ਆ।
ਕੱਲਾ।